ਖਨੌਰੀ ਮੋਰਚੇ ਦੇ ਉੱਪਰ ਖੜੇ ਆ, ਤਾਂ ਇਸ ਵਕਤ ਜਿੱਥੋਂ ਤੱਕ ਵੀ ਜਿਹੜੀ ਤਸਵੀਰ ਜਾਂਦੀ ਹੈ, ਕਿਉਂਕਿ ਇਹ ਸਾਰਾ ਰਸਤਾ ਸਾਫ਼ ਕਰ ਦਿੱਤਾ ਹੈ। ਬਿਲਕੁਲ ਇਹ ਰਸਤੇ ਦੇ ਉੱਤੇ ਪਹਿਲਾਂ ਮੋਰਚੇ ਲੱਗੇ ਹੋਏ ਸੀਗੇ, ਇਸ ਜਗ੍ਹਾ ਦੇ ਉੱਪਰ ਟਰੈਕਟਰ ਟਰਾਲੀਆਂ ਸੀਗੀਆਂ। ਇਹ ਸਾਰਾ ਰਸਤਾ ਜਿਹੜਾ ਪੁਲਿਸ ਜਿਹੜਾ ਖੁਲਵਾ ਰਹੀ ਹੈ, ਕਿਉਂਕਿ ਜਿੱਥੇ ਟਰੈਕਟਰ ਟਰਾਲੀਆਂ ਸੀ ਉਹਨਾਂ ਨੂੰ ਚੁਕਵਾ ਦਿੱਤਾ ਗਿਆ ਔਰ ਇਹ ਰਸਤਾ ਜਿਹੜਾ ਹੈ ਉਸ ਨੂੰ ਸਾਫ਼ ਕਰ ਦਿੱਤਾ ਜਾ ਰਿਹਾ ਹੈ। ਤਾਂ ਪੁਲਿਸ ਦੀ ਸੀਨੀਅਰ ਜਿਹੜੇ ਅਧਿਕਾਰੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਰਸਤਾ ਸਾਫ਼ ਕੀਤਾ ਜਾ ਰਿਹਾ ਔਰ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣਾ ਹੈ, ਜਿਸ ਕਰਕੇ ਤਮਾਮ ਪੁਲਿਸ ਅਧਿਕਾਰੀ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ। ਦੇਖੋ, ਇਹ ਸੜਕਾਂ ਦੇ ਉੱਤੇ ਜਿੱਥੇ ਪਹਿਲਾਂ ਟਰੈਕਟਰ ਟਰਾਲੀਆਂ ਸੀ, ਲਗਭਗ ਹੁਣ 1 ਕਿਲੋਮੀਟਰ ਦਾ ਦਾਇਰਾ ਜਿਹੜਾ ਹੈ ਪੁਲਿਸ ਨੇ ਇਸ ਨੂੰ ਸਾਫ਼ ਕਰਵਾ ਦਿੱਤਾ, ਕਿਉਂਕਿ ਇਹ ਜਿਹੜੀ ਤਸਵੀਰ ਹੈ, ਇਸ ਰਸਤੇ ਦੇ ਉੱਤੇ ਸਾਰੇ ਪਾਸੇ ਜਿਹੜਾ ਮੋਰਚਾ ਲੱਗਿਆ ਹੋਇਆ ਸੀਗਾ, ਟਰੈਕਟਰ ਟਰਾਲੀਆਂ ਕਿਸਾਨਾਂ ਦੀਆਂ ਲੱਗੀਆਂ ਹੋਈਆਂ ਸੀਗੀਆਂ। ਤਾਂ ਇਹ ਸਾਰਾ ਰਸਤਾ ਲਗਭਗ 1.5 ਤੋਂ 2 ਕਿਲੋਮੀਟਰ ਦਾ ਜਿਹੜਾ ਦਾਇਰਾ ਹੈ ਉਸ ਨੂੰ ਹੁਣ ਖੁਲਵਾ ਦਿੱਤਾ ਗਿਆ ਹੈ ਔਰ ਉੱਥੇ ਸਾਫ਼ ਸਫਾਈ ਜਿਹੜੀ ਹੈ ਉਹ ਨਿਰੰਤਰ ਕੱਲ ਸ਼ਾਮ ਤੋਂ ਜਾਰੀ ਹੈ। ਔਰ ਇਹ ਸਭ ਦੇ ਵਿਚਕਾਰ ਕਿਉਂਕਿ ਸਿੱਧੇ ਤੌਰ ਦੇ ਉੱਪਰ ਜ਼ਿਕਰ ਕੀਤਾ ਜਾਵੇ ਤਾਂ ਹੁਣ ਟਰੈਕਟਰ ਟਰਾਲੀਆਂ ਨੂੰ ਕਿਸ ਕਦਰ ਅੱਗੇ ਲਿਆ ਜਾਂਦਾ ਹੈ, ਕਿਉਂਕਿ ਜਿੱਥੇ ਤੱਕ ਵੀ ਜਿਹੜੀ ਜ਼ਿਕਰ ਕਰ ਲਈਏ ਤਾਂ ਇਹ ਸਾਰੀਆਂ ਚੀਜ਼ਾਂ ਹੁਣ ਕਿਸ ਕਦਰ ਲੈ ਕੇ ਜਾਂਦੀਆਂ ਨੇ, ਕਿਸ ਕਦਰ ਜਿਹੜਾ ਇਸ ਨੂੰ ਅੱਗੇ ਲੈ ਕੇ ਜਾਇਆ ਜਾਣਾ, ਤਾਂ ਇਹ ਸਭ ਚੀਜ਼ਾਂ। ਤਾਂ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਾਹਲ ਵੀ ਸਾਡੇ ਨਾਲ। ਚਾਹਲ ਸਾਹਿਬ, ਕਿਵੇਂ ਦੀ ਹੁਣ ਪ੍ਰਕਿਰਿਆ ਜਿਹੜੀ ਹੈ ਪੂਰੀ ਕਰ ਰਹੀ ਹੈ, ਕਦੋਂ ਤੱਕ ਇਸ ਨੂੰ ਪੂਰਨ ਤੌਰ ਦੇ ਉੱਪਰ ਸਾਫ਼ ਸਫਾਈ ਜਿਹੜੀ ਹੈ ਕਰ ਦਿੱਤੀ ਜਾਣੀ ਹੈ?
ਜੀ, ਟੀਮ ਸਾਰੀ ਲਗਾਤਾਰ ਕਾਰਵਾਈ ਕਰ ਰਹੀਆਂ ਨੇ ਤੇ ਜਲਦ ਤੋਂ ਜਲਦ ਇਸ ਏਰੀਆ ਨੂੰ Clear ਕਰਾਉਣ ਦੇ ਵਾਸਤੇ ਪੂਰਾ ਪੁਰਜ਼ੋਰ ਐਫਰਟ ਕੀਤੀ ਜਾ ਰਹੀ ਹੈ।
ਔਰ ਇਸ ਤੋਂ ਇਲਾਵਾ ਜਿਹੜੇ ਡੰਪ ਕੀਤੇ ਗਏ ਆ ਜਿਸ ਜਗ੍ਹਾ ਦੇ ਉੱਪਰ ਇਹ ਟਰੈਕਟਰ ਟਰਾਲੀਆਂ, ਕੋਈ ਵੱਖਰੀ ਪ੍ਰਕਿਰਿਆ ਰੱਖੀ ਜਾਣੀ ਹੈ ਜਿਸ ਤੋਂ ਬਾਅਦ ਲੋਕ ਇਹਨਾਂ ਕਿਸਾਨਾਂ ਨੂੰ ਉਹਨਾਂ ਨੂੰ ਵਾਪਸ ਮੋੜਨਾ ਹੈ?
ਜੀ, ਇੱਕ ਯਾਰਡ ਬਣਿਆ ਹੈਗਾ, ਉੱਥੇ ਸਾਰੀ ਪਲੇਸ ਕੀਤੀ ਜਾ ਰਹੀਆਂ ਨੇ ਤੇ ਜੋ ਵੀ ਉਹਨਾਂ ਦੇ ਬਿਲੋਂਗਿੰਗਸ ਨੇ ਤੇ ਉਹਨਾਂ ਨੂੰ ਇੱਕ ਐਗਜ਼ੈਕਟਿਵ ਲੈਵਲ ਮੈਜਿਸਟ੍ਰੇਟ ਜਿਹੜੇ ਟੀਮਸ ਹੈਗੀਆਂ, ਉਹ ਪੂਰਾ ਕਸਟੋਡੀਅਨਸ ਦੀ ਤਰ੍ਹਾਂ ਐਕਟ ਕਰਕੇ ਉਹਨਾਂ ਦੀ ਇਨਵੈਂਟਰੀ ਬਣਾ ਰਹੇ ਨੇ ਤੇ ਪੂਰੇ ਪ੍ਰੋਪਰ ਪ੍ਰੋਸੀਜਰ ਦੇ ਥਰੂ ਉਹਨਾਂ ਨੂੰ ਹੈਂਡਓਵਰ ਕੀਤੀਆਂ ਜਾਣਗੀਆਂ।
ਮਤਲਬ ਇਹ ਵੀ ਕੋਈ ਪ੍ਰੋਸੈਸ ਹੈਗਾ ਵੀ ਜੇਕਰ ਕੋਈ ਲੈ ਕੇ ਆਉਣਾ ਚਾਹੁੰਦਾ, ਉਹ ਆ ਕੇ ਲੈ ਕੇ ਜਾ ਸਕਦਾ ਆਪਣਾ ਸਮਾਨ?
ਜੀ ਬਿਲਕੁਲ, ਉਹ ਤਾਂ ਅੱਜ ਤੋਂ ਹੀ ਜਾਰੀ ਹੈ।
ਤਾਂ ਇਹ ਖਨੌਰੀ ਮੋਰਚਾ ਲਗਭਗ 5 ਤੋਂ 6 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਲੱਗਿਆ ਹੋਇਆ ਹੈ। ਤਾਂ ਹਾਲਾਂਕਿ ਕੱਲ ਸ਼ਾਮ ਤੋਂ ਪੁਲਿਸ ਜਿਹੜੀ ਲੱਗੀ ਹੈ, ਲਗਾਤਾਰ ਨਗਰ ਕੌਂਸਲ ਜਿਹੜੇ ਹੈ ਉਹਨਾਂ ਵੱਲੋਂ ਇਸ ਨੂੰ ਖੁਲਵਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ। ਔਰ ਇੱਥੇ ਜ਼ਿਕਰ ਕਰ ਲਈਏ ਤਾਂ ਇਸੇ ਜਗ੍ਹਾ ਤੋਂ ਸ਼ੁਰੂਆਤ ਇਸ ਮੋਰਚੇ ਦੀ ਹੁੰਦੀ ਹੈ ਜਿੱਥੇ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਦੂਸਰੀ ਤਰਫ ਜ਼ਿਕਰ ਕਰ ਲਈਏ ਤਾਂ ਜਿੱਥੇ ਤੱਕ ਵੀ ਜਿਹੜੇ ਕਿਸਾਨਾਂ ਨੂੰ ਇਹ ਵੀ ਕਹਿ ਦਿੱਤਾ ਗਿਆ ਕਿ ਜਿਹੜਾ ਜਿਹੜਾ ਸਮਾਨ ਕਿਸੇ ਦਾ ਹੈ ਉਹ ਪਹੁੰਚ ਕੇ ਆਪਣਾ ਨਾਮ ਲਿਖਾਵੇ ਅਤੇ ਸਮਾਨ ਦੀ ਪ੍ਰਕਿਰਿਆ ਦੇਣ ਦੀ ਪ੍ਰਕਿਰਿਆ ਨੂੰ ਅੱਗੇ ਰੱਖ ਕੇ ਫਿਰ ਸਮਾਨ ਜਿਹੜਾ ਹੈ ਉਹ ਵਾਪਸ ਦਿੱਤਾ ਜਾਣਾ ਹੈ। ਤਾਂ ਡੀਆਈਜੀ ਮਨਦੀਪ ਸਿੱਧੂ ਵੱਲੋਂ ਵੀ ਇਹ ਕਹਿ ਦਿੱਤਾ ਗਿਆ। ਤਾਂ ਦੂਸਰੀ ਤਰਫ ਤੋਂ ਲਗਭਗ ਜੇਕਰ 6 ਕਿਲੋਮੀਟਰ ਦਾ ਦਾਇਰਾ ਇਸ ਮੋਰਚੇ ਦਾ ਲੱਗਿਆ ਹੋਇਆ ਹੈ ਤਾਂ ਉੱਥੇ 1 ਤੋਂ 1.5 ਕਿਲੋਮੀਟਰ ਦਾ ਦਾਇਰਾ ਜਿਹੜਾ ਕੱਲ ਸ਼ਾਮ ਤੋਂ ਲੈ ਕੇ ਅੱਜ ਦੁਪਹਿਰ ਤੱਕ ਜਿਹੜਾ ਉਸ ਨੂੰ ਸਪਸ਼ਟ ਰੂਪ ਦੇ ਨਾਲ ਸਾਫ਼ ਕਰ ਦਿੱਤਾ ਗਿਆ। ਤਾਂ ਹਾਈਡਰਾ ਨਾਲ ਦੀ ਨਾਲ ਟਰੈਕਟਰ ਟਰਾਲੀਆਂ, ਜੀਸੀਬੀ ਮਸ਼ੀਨਾਂ ਲਗਾਤਾਰ ਇਸ ਨੂੰ ਸਾਫ਼ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਇਹ ਸਭ ਦੇ ਵਿਚਕਾਰ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਹਰੇਕ ਦੇ ਮਨ 'ਚ ਇਹੀ ਹੈ ਕਿ ਖਨੌਰੀ ਬਾਰਡਰ ਜਿਹੜਾ ਉਹ ਕਦੋਂ ਤੱਕ ਖੁੱਲ ਸਕੇਗਾ। ਤਾਂ ਖਾਸ ਤੌਰ ਦੇ ਉੱਪਰ ਜ਼ਿਕਰ ਜੇਕਰ ਕਰ ਲਈਏ ਤਾਂ ਇਹ ਸਾਰਾ ਓਵਰਵਿਊ ਲੜੀਵਾਰ ਦੇਖਿਆ ਜਾਵੇ ਤਾਂ 6 ਕਿਲੋਮੀਟਰ ਦੇ ਦਾਇਰੇ 'ਚ ਫੈਲਿਆ ਹੋਇਆ, ਲਗਭਗ 5 ਤੋਂ 6 ਕਿਲੋਮੀਟਰ ਦੇ ਵਿੱਚ। ਤਾਂ ਤਕਰੀਬਨ ਅਜੇ ਤੱਕ 25 ਤੋਂ 30% ਹਿੱਸਾ ਜਿਹੜਾ ਹੈ ਉਹ ਖੁੱਲ ਚੁੱਕਿਆ ਹੈ। ਉਸ ਨੂੰ ਸਾਫ਼ ਸਫਾਈ ਦੀ ਪ੍ਰਕਿਰਿਆ ਅਜੇ ਤੱਕ ਜਾਰੀ ਹੈ, ਕਿਉਂਕਿ 1.5 ਕਿਲੋਮੀਟਰ ਦਾ ਜਿਹੜਾ ਰਸਤਾ ਹੈ ਉਸ ਨੂੰ ਖੋਲ੍ਹਿਆ ਗਿਆ ਔਰ ਉਸ ਤੋਂ ਬਾਅਦ ਬਾਕੀ ਰਸਤਾ ਜਿਹੜਾ ਹੈ ਉਹ ਕਦੋਂ ਤੱਕ ਖੁੱਲੇਗਾ? ਲਗਭਗ ਕੱਲ ਰਾਤ ਜਾਂ ਪਰਸੋਂ ਤੱਕ ਇਹ ਰਸਤਾ ਜਿਹੜਾ ਖੁੱਲਣ ਦੀ ਸੰਭਾਵਨਾ ਹੈ, ਕਿਉਂਕਿ ਪੁਲਿਸ ਵੱਲੋਂ ਕਿਹਾ ਜਾ ਰਿਹਾ ਸੀ ਕਿ ਅੱਜ ਸ਼ਾਮ ਤੱਕ ਟ੍ਰੈਫਿਕ ਜਿਹੜੀ ਆ ਉਸ ਨੂੰ ਚਾਲੂ ਕਰਨਾ ਹੈ, ਪਰ ਅਜੇ ਤੱਕ ਅਜਿਹਾ ਨਹੀਂ ਲੱਗ ਰਿਹਾ। ਤਾਂ ਦੂਸਰੀ ਤਰਫ ਤੋਂ ਇਹ ਮੇਰੇ ਪਿੱਛੇ ਵੀ ਤਸਵੀਰ ਦੇਖੋਗੇ, ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਸਮਾਨ ਨੂੰ ਲਿਜਾਣ ਦੇ ਲਈ ਅੰਦਰ ਜਾ ਰਹੀਆਂ ਨੇ। ਤਾਂ ਦੂਸਰੀ ਤਰਫ ਇੱਕ ਪਾਸੇ ਇਹ ਵੀ ਤਸਵੀਰ ਹੈ ਕਿ ਜਿਹੜੇ ਅੰਦਰ ਸਮਾਨ ਜਿਹੜਾ ਹੈ ਤਾਂ ਉਸ ਨੂੰ ਕਿਸ ਕਦਰ ਲੈ ਕੇ ਜਾਣਾ ਹੈ, ਔਰ ਦੂਸਰੇ ਪਾਸੇ ਇਹ ਜਿਹੜੀ ਪੁਲਿਸ ਹੈ, ਪੁਲਿਸ ਬਲ ਜਿਹੜਾ ਇਸ ਨਾਕਾਬੰਦੀ ਕਰਕੇ ਤੈਨਾਤ ਵੀ ਇੱਕ ਤਰ੍ਹਾਂ ਦਾ ਕੀਤਾ ਗਿਆ। ਤਾਂ ਇਹ ਵੀ ਦੱਸ ਦਈਏ ਤਾਂ ਇੱਥੇ ਜਿਸ ਕਦਰ ਜ਼ਿਕਰ ਕੀਤਾ ਜਾਵੇ ਤਾਂ ਤੁਸੀਂ ਅੰਦਰ ਜਾ ਰਹੇ ਹੋ ਜੀ?
ਹਾਂਜੀ ਸਰ।
ਕਿਸ ਕਾਰਨ ਕਰਕੇ? ਮਤਲਬ
ਅਸੀਂ ਉਹ ਜੋ ਸਮਾਨ ਖੜਾ ਜੀ ਸਾਡਾ, ਉਹ ਆਪਦੇ ਆਪ ਸੰਭਾਲ ਕੇ ਅਸੀਂ ਉਹ ਟਰਾਲੇ 'ਚ ਪਾ ਕੇ ਵਾਪਸ ਲੈ ਕੇ ਜਾਣਾ ਜੀ। ਹੁਣ ਸਰਕਾਰ ਨੇ ਵਾਪਸ ਭੇਜ ਦਿੱਤੇ ਸਾਰਿਆਂ ਨੂੰ।
ਤੁਸੀਂ ਆਏ ਕਿੱਥੋਂ ਹੋ ਜੀ?
ਅਸੀਂ ਜ਼ਿਲ੍ਹਾ ਬਠਿੰਡਾ ਤੋਂ ਆਏ ਜੀ।
ਬਠਿੰਡਾ ਕਿਹੜੀ ਜਥੇਬੰਦੀ ਹੈ?
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜੀ।
ਸਿੱਧੂਪੁਰ। ਮਤਲਬ ਹੁਣ ਦੇਤੀ ਆਗਿਆ ਵੀ ਤੁਸੀਂ ਲੈ ਜਾਓ ਸਮਾਨ ਆਪਣਾ, ਟਰੈਕਟਰ ਵਾਲੀਆਂ ਜੋ ਵੀ ਹੈਗੀਆਂ।
ਹਾਂਜੀ, ਅਸੀਂ ਉਹ ਫਿਰ ਆਏ ਜੀ, ਕੀਮਤੀ ਸਮਾਨ ਥੋੜਾ ਥੋੜਾ ਬਣਾਇਆ ਵਾ, ਪੈਸੇ ਪੈਸਾ ਇਕੱਠਾ ਕਰਕੇ, ਉਹ ਫਿਰ ਆਪ ਸਮਾਨ ਆਪਦੇ ਹਿਸਾਬ ਨਾਲ ਲੈ ਜਾਂਗੇ ਜਿਵੇਂ ਲੈ ਕੇ ਆਉਂਦੇ।
ਤੇ ਫਿਰ ਤੁਸੀਂ ਸਾਰੇ ਜਣੇ ਆਓਗੇ ਇੱਥੇ, ਜਿੰਨੇ ਵੀ ਜਥੇਬੰਦੀਆਂ ਦੇ ਵੱਖ-ਵੱਖ ਲੋਕ ਨੇ, ਆ ਕੇ ਸਮਾਨ ਲੈ ਕੇ ਜਾਓ, ਕੁਛ ਤਾਂ ਸਮਾਨ ਲੈ ਕੇ ਬਾਹਰ ਡੰਪ ਕਰਕੇ ਇੱਕ ਜਗ੍ਹਾ ਤੇ।
ਦੇਖੋ ਜੀ, ਮੈਂ ਨਹੀਂ ਕਹਿ ਸਕਦਾ, ਮੈਂ ਤਾਂ ਇਜਾਜ਼ਤ ਮੁਲਾਜ਼ਮਾਂ ਤੋਂ, ਅਫਸਰ ਸਾਹਿਬਾਨਾਂ ਤੋਂ ਲੈ ਲਈ। ਉਹ ਕਹਿੰਦੇ ਵੀ ਆਪਣੇ ਮੁਤਾਬਕ ਤੁਸੀਂ ਸਾਰਾ ਜਿਹੜਾ ਸਮਾਨ ਹੈ ਉਹ ਆਪਦੇ ਹਿਸਾਬ ਨਾਲ ਪਾ ਕੇ ਟਰਾਲੇ ਵਿੱਚ।
ਤੇ ਫਿਰ ਇੱਕ ਟਰੈਕਟਰ ਵਾਲੀ ਆਪਣੀ ਵੱਖਰੀ ਲੈ ਕੇ ਆਏ ਤੁਸੀਂ ਨਾਲ?
ਨਹੀਂ ਜੀ, ਟਰੈਕਟਰ ਟਰਾਲੇ ਉੱਥੇ ਹੀ ਖੜੇ ਜੀ ਸਾਡੇ, ਟਰੈਕਟਰ ਆ ਰਿਹਾ ਜੀ ਸਾਡਾ, ਉਹ ਉਹਨਾਂ ਦੇ ਆਉਂਦਿਆਂ ਨੂੰ ਅਸੀਂ ਸਮਾਨ ਪੈਕ ਕਰ ਲਾਂਗੇ ਜੀ।
ਜਿਹੜਾ ਡੰਪ ਕੀਤਾ ਹੋਇਆ ਸਮਾਨ, ਜਿਵੇਂ ਟਰੈਕਟਰ ਵਾਲੀ ਇੱਕ ਜਗ੍ਹਾ ਤੇ ਜਾ ਕੇ ਡੰਪ ਕਰ ਰਹੇ ਹੋ, ਉਹਦੇ ਲਈ ਕੋਈ ਵੱਖਰੀ ਟੀਮ ਬਣਾਈ ਗਈ ਹੈ?
ਵੱਖਰੀਆਂ ਸਿਵਲ ਦੀਆਂ ਵੀ ਟੀਮਾਂ ਨੇ ਉੱਥੇ, ਇਨਵੈਂਟਰੀਆਂ ਬਣ ਰਹੀਆਂ ਨੇ। ਜਿਹੜੀਆਂ ਹੁਣ ਆਲਰੇਡੀ ਆ ਟਰਾਲੀਆਂ ਜਾ ਰਹੀਆਂ ਨੇ, ਉੱਥੇ ਜਾ ਕੇ ਪਾਰਕ ਹੀ ਕਰਨੀ ਹੈ, ਡੰਪ ਤਾਂ ਨਹੀਂ ਕਰਨੀ ਆ। ਪਾਰਕ, ਟਰਾਲੀ ਜਾ ਕੇ ਉੱਥੇ ਪਾਰਕ ਹੋ ਜਾਂਦੀ ਹੈ। ਜਿਹੜਾ ਬੰਦਾ ਆਊਗਾ ਪਹਿਲਾਂ ਉਸ ਯਾਰਡ ਚੋਂ ਵੇਖ ਲੇ ਵੀ ਉਹਨਾਂ ਦੀ ਟਰਾਲੀ ਉੱਥੇ ਹੈ, ਜੇ ਉੱਥੇ ਨਹੀਂ ਕਿਤੇ ਫਿਰ ਇੱਥੇ ਹੋਏਗੀ, ਫਿਰ ਇੱਥੋਂ ਆਪਣੀ ਲਿਜਾ ਸਕਦੇ ਆ। ਡੰਪ ਕੁਝ ਵੀ ਨਹੀਂ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ। ਤਾਂ ਇੱਕ ਪਾਸੇ ਇਹ ਵੀ ਨਾਮ ਜਿਹੜੇ ਇੱਥੇ ਲਿਖਾਏ ਜਾ ਰਹੇ, ਕਿਸਾਨ ਆਗੂ ਜੇਕਰ ਕੋਈ ਆਉਂਦਾ ਹੈ ਤਾਂ ਉਸ ਨੂੰ ਇੱਥੇ ਨਾਮ ਦੇ ਕੇ, ਆਈਡੀ ਦੇ ਕੇ, ਫਿਰ ਇਸ ਤੋਂ ਬਾਅਦ ਇੱਥੇ ਜਿਹੜਾ ਸਮਾਨ ਹੈ ਉਹ ਵਾਪਸ ਉਹਨਾਂ ਦਾ ਲਿਆ ਜਾਣਾ। ਤਾਂ ਇੱਥੇ ਇੱਕ ਨਾਮ, ਇੱਕ ਲਿਸਟ ਬਣਾਈ ਜਾ ਰਹੀ ਹੈ ਵੱਖਰੇ ਤੌਰ ਦੇ ਉੱਪਰ।
ਤਾਂ ਜਿਸ ਦੇ ਵਿੱਚ
ਆਓ ਫਿਰ ਅਸੀਂ ਟਰਾਲੀਆਂ 'ਚ ਤਾਂ ਧਰ ਸਕਦੇ।
ਕੀ ਕੀ ਚੀਜ਼ਾਂ ਤੁਸੀਂ ਨੋਟ, ਕੀ ਕੀ ਚੀਜ਼ਾਂ ਕਰ ਰਹੇ ਹੋ ਇਹਦੇ ਵਿੱਚ? ਕੀ ਕੀ ਚੀਜ਼ਾਂ ਨੋਟ ਕਰ ਰਹੇ ਹੋ ਜੀ?
ਇਹਨਾਂ ਦਾ ਨਾਮ, ਐਡਰੈਸ, ਆਈਡੀ ਪ੍ਰੂਫ ਦੇਖ ਕੇ ਜੋ ਵੀ ਹੈਗਾ।
ਤਾਂ ਫਿਰ ਜਿਹੜਾ ਸਮਾਨ ਲੈ ਕੇ ਆ ਰਹੇ?
ਹਾਂ, ਜਿਹੜੇ ਵਹੀਕਲ ਤੇ ਆ ਰਹੇ ਨੇ ਉਹ ਵਹੀਕਲ ਦਾ ਵੀ ਰਜਿਸਟ੍ਰੇਸ਼ਨ ਨੰਬਰ ਜੋ ਵੀ ਹੈਗਾ, ਤੇ ਜੋ ਅੱਗੋਂ ਸਮਾਨ ਲੈ ਕੇ ਆਉਣਾ ਇਹਨਾਂ ਨੇ, ਉਹ ਸਮਾਨ ਲਿਖਦੇ ਆ ਕੀ ਲੈ ਕੇ ਆਉਣਾ, ਤੇ ਅੱਗੋਂ ਜਦੋਂ ਲੈ ਕੇ ਆਉਂਦੇ ਨੇ ਸਮਾਨ ਫਿਰ ਨੋਟ ਕਰੀਦਾ ਕੀ ਕੀ ਕੁਛ ਲੈ ਆਏ।
ਫਿਰ ਸਿੱਧਾ ਲੈ ਕੇ ਜਾ ਸਕਦੇ, ਕੋਈ ਪ੍ਰਕਿਰਿਆ ਤਾਂ ਨਹੀਂ ਇੱਥੋਂ ਲੈ ਕੇ
ਨਹੀਂ, ਕੋਈ ਜ਼ਿਆਦਾ ਪ੍ਰਕਿਰਿਆ ਨਹੀਂ ਹੈਗੀ, ਬਸ ਵੈਸੇ ਨੋਟ ਕਰ ਲਈਦਾ ਕਿ ਜਿਹੜੀ ਵਹੀਕਲ, ਜਿੱਦਾਂ ਕੋਈ ਰਜਿਸਟ੍ਰੇਸ਼ਨ ਵਾਲੇ ਵਹੀਕਲ ਹੈਗੇ ਨੇ, ਉਹ ਇਹਨਾਂ ਨੂੰ ਮਿਲ ਚੁੱਕੇ ਨੇ, ਜਿਵੇਂ ਗੱਡੀ ਹੈ ਕਿਸੇ ਦੀ ਜਾਂ ਟਰੈਕਟਰ ਹੈ, ਮੇਨ ਚੀਜ਼ਾਂ ਨੇ, ਮੋਟਰਸਾਈਕਲ ਹੈ, ਉਹ ਚੀਜ਼ਾਂ ਦਾ ਖਾਸ ਕਰ ਧਿਆਨ ਰੱਖਿਆ ਜਾ ਰਿਹਾ।
ਬਿਲਕੁਲ। ਤਾਂ ਕਿਹੜੇ ਪਿੰਡੋਂ ਆਏ ਤੁਸੀਂ, ਕੀ ਨਾਂ?
ਅਸੀਂ ਨੰਗਲ ਕਲਾਂ ਤੋਂ ਆਏ ਜੀ।
ਨੰਗਲ ਕਲਾਂ ਤੋਂ। ਕੀ ਕੀ ਸਮਾਨ ਤੁਹਾਡਾ ਸੀਗਾ ਇੱਥੇ?
ਸਾਡੇ ਇੱਕ ਟਰਾਲੀ ਹੈ ਜੀ, ਨਾਲ ਖੰਡਿਆਲ ਤੇ ਸਾਂਝਾ ਤੰਬੂ ਸੀ। ਆਪਾਂ ਕੱਲਾ ਲੀੜਾ ਕੱਪੜਾ ਚੱਕਣਾ ਉੱਥੋਂ, ਅਸੀਂ ਨਹੀਂ ਹੋਰ ਕੁਝ ਚੱਕਣਾ। ਬਾਕੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਅਸੀਂ ਟਰਾਲੀ 'ਚ ਸਾਂਭ ਕੇ ਸਮਾਨ ਧਰਨਾ ਹੈ।
ਮਤਲਬ ਲੈ ਕੇ ਨਹੀਂ ਜਾਣਾ ਇੱਥੋਂ?
ਹਾਂ, ਲੈ ਕੇ ਆਪੀ ਪ੍ਰਸ਼ਾਸਨ ਉੱਥੇ ਜਿੱਥੇ ਇਹਨਾਂ ਦੀ ਬਣਦੀ ਹੈ ਉੱਥੇ ਲਾ ਦਾਂਗੇ।
ਬਿਲਕੁਲ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਟਰੈਕਟਰ ਟਰਾਲੀਆਂ ਦਾ ਲਿਜਾਣਾ ਲਗਾਤਾਰ ਜਾਰੀ ਹੈ। ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਇਸ ਮੋਰਚੇ ਚੋਂ ਕੱਢ ਕੇ ਇੱਕ ਵੱਖਰੀ ਜਗ੍ਹਾ ਰੱਖਿਆ ਜਾ ਰਿਹਾ, ਜਿੱਥੋਂ ਬਾਅਦ ਦੇ ਵਿੱਚ ਕਿਸਾਨ ਜਿਹੜੀ ਆਪਣੀ ਪਛਾਣ ਕਰਕੇ ਟਰੈਕਟਰ ਟਰਾਲੀ ਉੱਥੋਂ ਲੈ ਕੇ ਜਾਣਗੇ। ਤਾਂ ਇਹ ਪ੍ਰਕਿਰਿਆ ਲਗਾਤਾਰ ਜਾਰੀ ਹੈ, ਕਦੋਂ ਤੱਕ ਮੋਰਚਾ ਖਾਲੀ ਹੁੰਦਾ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਤੁਲਸੀ ਮਹਿਰਾ ਦੇ ਨਾਲ ਮਨਜੋਤ ਸਿੰਘ ਕਾਂਗ, PTC news, ਖਨੌਰੀ ਬਾਰਡਰ।